ਭੈਣ ਜੀ, ਬਹੁਤ ਸਾਰੇ ਲੋਕ ਜਿਹੜੇ ਅੱਜ ਕੱਲ੍ਹ, ਚਲੋ ਆਪਾਂ ਨਾਮ ਨਹੀਂ ਲੈਣਾ, ਵੱਖ-ਵੱਖ ਥਾਵਾਂ ਤੇ ਤੁਰ ਜਾਂਦੇ ਆ, ਬਹੁਤ ਸਾਰੀਆਂ ਪੌੜੀਆਂ ਚੜ੍ਹ ਚੜ੍ਹ ਜਾਂਦੇ ਆ, ਪਰ ਉਹ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਨਜ਼ਰਅੰਦਾਜ਼ ਕਰਕੇ ਜਾਂਦੇ ਆ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਹਰ ਇੱਕ ਇਨਸਾਨ ਦਾ ਆਪਣਾ ਆਪਣਾ ਇੱਕ ਸੋਚ ਆ, ਲੇਕਿਨ ਸਾਡੇ ਲਈ ਸਾਡਾ ਗੁਰੂ ਸਭ ਤੋਂ ਉੱਤਮ ਆ ਔਰ ਸਭ ਤੋਂ ਸਭ ਤੋਂ ਉੱਪਰ ਆ, ਔਰ ਸਾਨੂੰ ਇੱਥੇ ਹੀ ਆ ਕੇ ਸਕੂਨ ਮਿਲਦਾ ਆ, ਔਰ ਇਹ ਸਾਡੀ ਰੂਹ ਦਾ ਸਕੂਨ ਆ ਜੀ। ਅਤੇ ਅਸੀਂ ਇੱਦਾਂ ਹੀ ਹਰ ਸਾਲ, ਸਾਲ ਦਰ ਸਾਲ ਇੱਥੇ ਆ ਕੇ ਆਪਣੇ ਗੁਰੂ ਮਹਾਰਾਜ ਜੀ ਦੇ ਜਨਮ ਸਥਾਨ 'ਤੇ ਦਰਸ਼ਨ ਕਰਕੇ ਆਪਣੀ ਰੂਹ ਨੂੰ ਖੁਸ਼ ਕਰਨਾ ਚਾਹੁੰਦੇ ਹਾਂ ਜੀ।
ਭੈਣ ਜੀ, ਦੋ ਤਿੰਨ ਦਿਨ ਦੇ ਤੁਸੀਂ ਇੱਥੇ ਪਹੁੰਚੇ ਆ, ਇੱਥੇ ਜਿੱਦਾਂ ਸੰਗਤ ਬੜੀ ਵੱਡੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੀ ਆ, ਕੋਈ ਅ, ਲੰਗਰਾਂ ਵਿੱਚ ਜਾਂ ਖਾਣ ਪੀਣ ਰਹਿਣ ਸਹਿਣ ਵਿੱਚ ਕੋਈ ਤੰਗੀ ਪਰੇਸ਼ਾਨੀ ਆਈ?
ਨਹੀਂ ਨਹੀਂ ਵੀਰ ਜੀ, ਕੋਈ ਨਹੀਂ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਹਰੇਕ ਚੀਜ਼।
ਤਿੰਨੇ ਟਾਈਮ ਲੰਗਰ ਰਾਈਟ ਟਾਈਮ ਤੇ ਮਿਲਦਾ?
ਜੀ, ਪੂਰੇ ਟਾਈਮ 'ਤੇ ਮਿਲਦਾ ਹਰ ਇੱਕ ਚੀਜ਼, ਔਰ ਰਹਿਣ ਸਹਿਣ ਸਭ ਕੁਛ ਇੱਥੇ ਬਹੁਤ ਵਧੀਆ ਹੈ।
ਸੋ ਇਹ ਜਿਹੜੇ ਸਾਰੇ ਪ੍ਰਬੰਧ ਆ ਦੀ ਦੇਖ ਰੇਖ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਪੁਰਸ਼ਾਂ ਵੱਲੋਂ ਕੀਤੀ ਜਾਂਦੀ ਹੈ, ਉਹਨਾਂ ਦੀ ਵਡਿਆਈ ਵਿੱਚ ਦੋ ਸ਼ਬਦ ਜ਼ਰੂਰ।
ਮੇਰੇ ਸਤਿਗੁਰ ਨਿਰੰਜਨ ਦਾਸ ਮਹਾਰਾਜ ਜੀ ਬਹੁਤ ਦੁਨੀਆ ਨੂੰ ਤਾਰਦੇ ਨੇ, ਔਰ ਉਹਨਾਂ ਨੇ ਸਾਡੀ ਬਾਂਹ ਫੜੀ ਔਰ ਹਰ ਇੱਕ ਸੰਗਤ ਦੀ ਬਾਂਹ ਫੜੀ ਹੈ ਜੀ, ਅਤੇ ਉਹਨਾਂ ਨੂੰ ਤਾਰਦੇ ਆ। ਇਸੇ ਤਰ੍ਹਾਂ ਸਾਨੂੰ ਉਹ ਸਾਡੀ ਬਾਂਹ ਫੜ ਕੇ ਰੱਖਣ ਅਤੇ ਆਪਣੇ ਚਰਨਾਂ ਨਾਲ ਸਾਨੂੰ ਹਮੇਸ਼ਾ ਲਾ ਕੇ ਰੱਖਣ। ਅਸੀਂ ਬੇ- ਡੇਰਾ ਬੱਲੇ ਵੀ ਜਾ ਕੇ ਲੰਗਰ ਦੀ ਸੇਵਾ ਜਾਂਦੇ, ਸਾਡੀ ਸਤਾਰਾਂ ਤਰੀਕ ਖੋਲੇ ਕਿੰਗਰੇ ਦੀ ਹੁੰਦੀ ਆ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਇਸ ਸਮੇਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਆ ਕੇ ਆਪਣੇ ਮਹਾਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਤੇ ਤੁਸੀਂ ਦੇਖ ਸਕਦੇ ਆ ਪ੍ਰਸ਼ਾਦੇ ਲੰਗਰਾਂ ਦੀਆਂ ਸੇਵਾਵਾਂ ਕਰ ਰਹੀਆਂ। ਆਓ ਆਪਾਂ ਗੱਲਬਾਤ ਕਰਦੇ ਹਾਂ, ਇੱਥੇ ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਸਮਾਜ ਦਾ ਬਹੁਤ ਵੱਡਾ ਹਿੱਸਾ ਵੱਖ-ਵੱਖ ਥਾਵਾਂ ਤੇ ਜਾਂਦਾ, ਜਿੱਥੇ ਗੁਰੂ ਰਵਿਦਾਸ ਦਾ ਕਦੇ ਜ਼ਿਕਰ ਨਹੀਂ ਹੁੰਦਾ, ਜਿੱਥੇ ਸਾਡੇ ਸੰਤਾਂ ਮਹਾਂਪੁਰਸ਼ਾਂ ਦਾ ਜ਼ਿਕਰ ਨਹੀਂ ਹੁੰਦਾ। ਉਹਨਾਂ ਨੂੰ ਕਿੱਦਾਂ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਰ ਨਾਲ ਜੋੜਨਾ ਆ? ਆਓ ਆਪਾਂ ਗੱਲਬਾਤ ਕਰਦੇ ਹਾਂ। ਭੈਣ ਜੀ, ਜੈ ਗੁਰਦੇਵ ਜੀ। ਜੈ ਗੁਰਦੇਵ ਜੀ।
ਧੰਨ ਗੁਰਦੇਵ ਵੀਰ ਜੀ।
ਅ, ਤੁਸੀਂ ਕਿੱਥੋਂ ਆਏ ਜੀ?
ਅਸੀਂ ਖੋਲੇ ਕਿੰਗਰੇ ਜਲੰਧਰ ਤੋਂ ਆਏ ਹਾਂ ਜੀ ਵੀਰ।
ਪਹਿਲੀ ਵਾਰ ਆਏ ਜਾਂ ਇਸ ਤੋਂ ਪਹਿਲਾਂ ਵੀ ਆਏ ਆ?
ਨਹੀਂ ਜੀ, ਅਸੀਂ ਮੇਰਾ ਤੀਸਰਾ ਤੀਸਰੀ ਵਾਰ ਮੈਂ ਆਈ ਹੋਈ ਹਾਂ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ?
ਬਹੁਤ ਵੀਰ ਜੀ।
ਕਿੰਨੀ ਸੰਗਤ ਆਈ?
ਬਹੁਤ ਸਕੂਨ। ਅਸੀਂ ਸਾਢੇ ਤਿੰਨ ਸੌ ਬੰਦਾ ਆਇਆ ਹੈ ਜੀ, ਅਤੇ ਤਿੰਨ ਸਾਲ ਤੋਂ ਅਸੀਂ ਇਸ ਤਰ੍ਹਾਂ ਹੀ ਆ ਰਹੇ ਹਾਂ ਅਤੇ ਬਹੁਤ ਖੁਸ਼ੀ ਹੁੰਦੀ ਆ ਆਪਣੇ ਗੁਰੂ ਮਹਾਰਾਜ ਜੀ ਦੇ ਜਨਮ ਸਥਾਨ ਤੋਂ ਉਹਨਾਂ ਦਾ ਦੇਖ ਕੇ, ਲੰਗਰ ਪਕਾ ਕੇ, ਸੇਵਾ ਕਰਕੇ ਸਾਨੂੰ ਬਹੁਤ ਖੁਸ਼ੀ ਅਤੇ ਬਹੁਤ ਆਨੰਦ ਮਿਲਦਾ।
ਭੈਣ ਜੀ ਭੈਣ ਜੀ, ਬਹੁਤ ਸਾਰੇ ਲੋਕ ਜਿਹੜੇ ਅੱਜ ਕੱਲ੍ਹ, ਚਲੋ ਆਪਾਂ ਨਾਮ ਨਹੀਂ ਲੈਣਾ, ਵੱਖ-ਵੱਖ ਥਾਵਾਂ ਤੇ ਤੁਰ ਜਾਂਦੇ ਆ, ਬਹੁਤ ਸਾਰੀਆਂ ਪੌੜੀਆਂ ਚੜ੍ਹ ਚੜ੍ਹ ਜਾਂਦੇ ਆ, ਪਰ ਉਹ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਨਜ਼ਰਅੰਦਾਜ਼ ਕਰਕੇ ਜਾਂਦੇ ਆ।
ਸਕੂਨ ਮਿਲਦਾ।
ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਹਰ ਇੱਕ ਇਨਸਾਨ ਦਾ ਆਪਣਾ ਆਪਣਾ ਇੱਕ ਸੋਚ ਆ, ਲੇਕਿਨ ਸਾਡੇ ਲਈ ਸਾਡਾ ਗੁਰੂ ਸਭ ਤੋਂ ਉੱਤਮ ਆ ਔਰ ਸਭ ਤੋਂ ਸਭ ਤੋਂ ਉੱਪਰ ਆ, ਔਰ ਸਾਨੂੰ ਇੱਥੇ ਹੀ ਆ ਕੇ ਸਕੂਨ ਮਿਲਦਾ ਆ, ਔਰ ਇਹ ਸਾਡੀ ਰੂਹ ਦਾ ਸਕੂਨ ਆ ਜੀ। ਅਤੇ ਅਸੀਂ ਇੱਦਾਂ ਹੀ ਹਰ ਸਾਲ, ਸਾਲ ਦਰ ਸਾਲ ਇੱਥੇ ਆ ਕੇ ਆਪਣੇ ਗੁਰੂ ਮਹਾਰਾਜ ਜੀ ਦੇ ਜਨਮ ਸਥਾਨ ਤੇ ਦਰਸ਼ਨ ਕਰਕੇ ਆਪਣੀ ਰੂਹ ਨੂੰ ਖੁਸ਼ ਕਰਨਾ ਚਾਹੁੰਦੇ ਹਾਂ ਜੀ।
ਹੋਰ ਕੋਈ ਸੁਨੇਹਾ ਸੰਗਤਾਂ ਨੂੰ, ਕੀ ਸੁਨੇਹਾ ਦੇਣਾ ਚਾਹੁੰਦੇ ਆ ਕਾਂਸ਼ੀ ਬਨਾਰਸ ਮੰਦਿਰ ਜਿਹੜੀਆਂ ਸੇਵਾਵਾਂ ਚੱਲਦੀਆਂ ਪਈਆਂ ਇਸ ਸੰਬੰਧ ਵਿੱਚ?
ਇਸੀ ਤਰ੍ਹਾਂ ਸੇਵਾ ਚੱਲੇ ਔਰ ਸਾਡਾ ਇਹ ਰਵਿਦਾਸ ਮੰਦਿਰ ਮਹਾਰਾਜ ਜੀ ਦਾ ਲਗਾਤਾਰ ਤਰੱਕੀ ਕਰੇ ਔਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਜੀ, ਔਰ ਇੱਥੇ ਜੋ ਸੇਵਾਵਾਂ ਚੱਲਦੀਆਂ ਔਰ ਇਸੀ ਤਰ੍ਹਾਂ ਹੀ ਚੱਲਦੀਆਂ ਰਹਿਣ ਤੇ
ਭੈਣ ਜੀ, ਦੋ ਤਿੰਨ ਦਿਨ ਤੁਸੀਂ ਇੱਥੇ ਪਹੁੰਚੇ ਆ, ਇੱਥੇ ਜਿੱਦਾਂ ਸੰਗਤ ਬੜੀ ਵੱਡੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੀ ਆ, ਕੋਈ ਅ, ਲੰਗਰਾਂ ਵਿੱਚ ਜਾਂ ਖਾਣ ਪੀਣ ਰਹਿਣ ਸਹਿਣ ਵਿੱਚ ਕੋਈ ਤੰਗੀ ਪਰੇਸ਼ਾਨੀ ਆਈ?
ਨਹੀਂ ਨਹੀਂ ਵੀਰ ਜੀ, ਕੋਈ ਨਹੀਂ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਹਰੇਕ ਚੀਜ਼।
ਤਿੰਨੇ ਟਾਈਮ ਲੰਗਰ ਰਾਈਟ ਟਾਈਮ ਤੇ ਮਿਲਦਾ?
ਜੀ, ਪੂਰੇ ਟਾਈਮ ਤੇ ਮਿਲਦਾ ਹਰ ਇੱਕ ਚੀਜ਼, ਔਰ ਰਹਿਣ ਸਹਿਣ ਸਭ ਕੁਛ ਇੱਥੇ ਬਹੁਤ ਵਧੀਆ ਹੈ।
ਸੋ ਇਹ ਜਿਹੜੇ ਸਾਰੇ ਪ੍ਰਬੰਧ ਆ ਦੀ ਦੇਖ ਰੇਖ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਪੁਰਸ਼ਾਂ ਵੱਲੋਂ ਕੀਤੀ ਜਾਂਦੀ ਹੈ, ਉਹਨਾਂ ਦੀ ਵਡਿਆਈ ਵਿੱਚ ਦੋ ਸ਼ਬਦ ਜ਼ਰੂਰ।
ਮੇਰੇ ਸਤਿਗੁਰ ਨਿਰੰਜਨ ਦਾਸ ਮਹਾਰਾਜ ਜੀ ਬਹੁਤ ਦੁਨੀਆ ਨੂੰ ਤਾਰਦੇ ਨੇ ਔਰ ਉਹਨਾਂ ਨੇ ਸਾਡੀ ਬਾਂਹ ਫੜੀ ਔਰ ਹਰ ਇੱਕ ਸੰਗਤ ਦੀ ਬਾਂਹ ਫੜੀ ਹੈ ਜੀ, ਅਤੇ ਉਹਨਾਂ ਨੂੰ ਤਾਰਦੇ ਆ। ਇਸੇ ਤਰ੍ਹਾਂ ਸਾਨੂੰ ਉਹ ਸਾਡੀ ਬਾਂਹ ਫੜ ਕੇ ਰੱਖਣ ਅਤੇ ਆਪਣੇ ਚਰਨਾਂ ਨਾਲ ਸਾਨੂੰ ਹਮੇਸ਼ਾ ਲਾ ਕੇ ਰੱਖਣ। ਅਸੀਂ ਬੇ- ਡੇਰਾ ਬੱਲੇ ਵੀ ਜਾ ਕੇ ਲੰਗਰ ਦੀ ਸੇਵਾ ਜਾਂਦੇ, ਸਾਡੀ ਸਤਾਰਾਂ ਤਰੀਕ ਖੋਲੇ ਕਿੰਗਰੇ ਦੀ ਹੁੰਦੀ ਆ। ਅਸੀਂ ਮਹੀਨੇ ਦਰ ਮਹੀਨੇ ਜਾ ਕੇ ਉੱਥੇ ਸੇਵਾ ਕਰਦੇ ਹਾਂ ਅਤੇ ਉਹਨਾਂ ਦੇ ਦਰਸ਼ਨ ਪਾ ਕੇ ਆਪਣੀ ਰੂਹ ਨੂੰ ਨਿਹਾਲ ਕਰਦੇ ਹਾਂ ਜੀ, ਅਤੇ ਸਤਿਗੁਰ ਮੇ ਮਿਹਰ ਕਰਨ ਅਤੇ ਸਭ 'ਤੇ ਆਪਣੀ ਕਿਰਪਾ ਬਣਾ ਕੇ ਰੱਖਣ।
ਲਾਸਟ ਤੇ ਇੱਕ ਦੋ ਲਾਈਨਾਂ ਸੁਣਾ ਦਿਓ ਜੀ, ਆਪਣੇ ਗੁਰੂ ਨੂੰ ਭੁੱਲਿਓ ਨਾ ਤੇ ਹੋਰ ਕਿਸੇ ਤੇ ਡੁੱਲੇ ਨਾ, ਇੰਨਾ ਹੀ ਬੋਲਦੇ ਭਾਵੇਂ।
ਆਪਣੇ ਗੁਰੂ ਨੂੰ ਭੁੱਲਿਓ ਨਾ ਤੇ ਹੋਰ ਕਿਸੇ ਤੇ ਡੁੱਲੇ।
ਇਦਾਂ ਨਹੀਂ, ਜਿਹੜਾ ਜ਼ੋਰ ਨਾਲ, ਆਪਣੇ ਗੁਰੂ ਨੂੰ ਭੁੱਲਿਓ ਨਾ,
ਡੁੱਲਿਓ ਨਾ,
ਆਪਣੇ ਗੁਰੂ ਨੂੰ ਭੁੱਲਿਓ ਨਾ,
ਹੋਰ ਕਿਸੇ ਤੇ ਡੁੱਲਿਓ ਨਾ, ਹੋਰ ਕਿਸੇ ਤੇ ਡੁੱਲਿਓ ਨਾ, ਆਪਣੇ ਗੁਰੂ ਨੂੰ ਭੁੱਲਿਓ ਨਾ।
ਸੋ ਸੰਗਤ ਤੁਸੀਂ ਦੇਖ ਸਕਦੇ ਆ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਰੰਗ ਵਿੱਚ ਰੰਗੀਆਂ। ਸੋ ਇੱਧਰ ਦੇਖ ਸਕਦੇ ਸੰਗਤ ਜੀ, ਚੌਵੀ ਘੰਟੇ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਤੇ ਲੰਗਰ ਪ- ਪੱਕਦਾ। ਤੁਸੀਂ ਆਹ ਦੇਖ ਲਓ, ਲੰਗਰ ਤਿਆਰ ਆ, ਇਹ ਸੰਗਤਾਂ ਵਿੱਚ ਜਿਹੜਾ ਵਰਤਾਇਆ ਜਾਂਦਾ। ਤੇ ਪਿੱਛੇ ਤੁਸੀਂ ਦੇਖ ਸਕਦੇ ਆ ਹੋਰ ਪਤੀਲੇ ਜਿਹੜੇ ਆ ਰੱਖ ਦਿੱਤੇ ਗਏ ਆ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਇੱਥੇ ਪਹੁੰਚਦੀਆਂ ਆ। ਤੇ ਇਹਨਾਂ ਸੇਵਾਦਾਰਾਂ ਦਾ ਕਹਿ ਸਕਦੇ ਕਿ ਬਹੁਤ ਵੱਡੀਆਂ ਸੇਵਾਵਾਂ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਤੁਸੀਂ ਦੇਖ ਸਕਦੇ ਆ ਨਵੀਆਂ ਹੋਰ। ਤੇ ਇੱਧਰ ਤੁਸੀਂ ਦੇਖ ਸਕਦੇ ਸੰਗਤਾਂ ਇੱਕ ਵਾਰੀ ਫੇਰ ਗੁਰੂ ਰਵਿਦਾਸ ਮਹਾਰਾਜ ਦੇ ਰੰਗ ਵਿੱਚ ਰੰਗ ਹੋ ਗਈਆਂ ਜੀ। ਆਓ ਆਪਾਂ ਸ਼ਬਦ ਸੁਣਾਉਂਦੇ ਤੁਹਾਨੂੰ।